ਮੇਰਾ ਨਾਮ ਮਨਦੀਪ ਕੌਰ ਆ, ਮੈਂ ਵੇਰਕੇ ਦੀ ਰਹਿਣ ਵਾਲੀ ਹਾਂ, ਸਟਾਰ ਐਵਨਿਊ ਕਲੋਨੀ ਵਿੱਚ ਰਹਿੰਦੀ ਹਾਂ।
ਮੈਮ, ਕੀ ਘਟਨਾ ਵਾਪਰੀ ਹੈ ਤੇ ਕਦੋਂ ਦਾ ਸਮਾਂ, ਕੀ ਸਮਾਂ ਸੀ?
ਸਾਢੇ ਤਿੰਨ ਵਜੇ ਦਾ ਟਾਈਮ ਸੀ।
ਜੀ।
ਮੈਂ ਕੋਠੇ ਤੋਂ ਕੱਪੜੇ ਲਾਹੁਣ ਗਈ ਸੀ ਤੇ ਨਾਲ ਦੇ ਪਲਾਟ 'ਚ ਤਿੰਨ ਭਾਈ ਖਲੋਤੇ ਸੀ, ਤਿੰਨੇ ਆਪਸ ਵਿੱਚ ਗੱਲ ਕਰਨ ਦੇ ਸੀ ਤੇ ਮੈਂ ਥੱਲੇ ਆਈ ਤੇ ਉਹ ਤਿੰਨੇ ਭਾਈ, ਮੈਂ ਆਣ ਕੇ ਚੇਅਰ ਤੇ ਬੈਠੀ ਸਾਂ ਹਜੇ, ਉਹ ਤਿੰਨੇ ਭਾਈਆਂ ਨੇ ਕੰਧ ਟੱਪ ਕੇ ਤੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਆਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੂਹਾ ਬੰਦ ਕੀਤਾ।
ਹੂੰ ਹੂੰ
ਪਹਿਲੇ ਦੋ ਜਣਿਆਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲ ਖੁੱਲ੍ਹਿਆ ਨਹੀਂ। ਤਿੰਨ ਤੀਸਰਾ ਬਾਹਰ ਤਿਆਰ ਰੱਖਣ ਡਿਆ ਸੀ, ਉਹਨੇ ਵੀ ਨਾਲ ਹੀ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਕੋਲ ਵੀ ਨਾ ਖੁੱਲ੍ਹਿਆ।
ਹੂੰ
ਮੇਰੇ ਬੱਚੇ ਬੜਾ ਰੋਏ, ਬਿਮਾਰ ਵੀ ਹੋ ਗਏ ਇਸ ਟੈਨਸ਼ਨ ਦੇ ਨਾਲ ਤੇ ਨਾਲ
ਤਾਂ ਮੈਮ, ਉਸ ਟਾਈਮ ਦਾ ਹਾਲਾਤ ਕੀ ਸੀ ਤੁਹਾਡੇ? ਕਿਉਂਕਿ ਇੱਕ ਮਹਿਲਾ ਨੂੰ ਬਹੁਤ ਮੁਸ਼ਕਲ ਹੁੰਦਾ ਹੈ, ਤਿੰਨ ਨੌਜਵਾਨ ਸਨ।
ਮੈਂ ਮੈਂ ਉਹਨਾਂ ਨੂੰ ਧੱਕਾ ਮਾਰ ਕੇ ਤੇ ਚਿੱਠ ਨਹੀਂ ਲਗਾਈ ਬੂਹੇ ਨੂੰ ਤੇ ਸੋਫਾ ਖਿੱਚ ਕੇ ਨਾਲ ਲਗਾਇਆ। ਉਹਨਾਂ ਨੇ ਮੇਰੀਆਂ ਚੀਕਾਂ ਦਾ ਆਵਾਜ਼ ਸੁਣ ਕੇ ਤੇ ਉਹ ਡਰ ਕੇ ਭੱਜ ਗਏ। ਉਹਨਾਂ ਨੂੰ ਲੱਗਾ ਸ਼ਾਇਦ ਅੰਦਰ ਕੋਈ ਹੋਰ ਵੀ ਹੈ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਪਾਪਾ ਪਾਪਾ ਕਰਕੇ ਬੁਲਾਉਣ ਕਹਿੰਦੀ ਸੀ ਵੀ ਪਾਪਾ ਨੂੰ ਬੁਲਾਓ।
ਹੂੰ
ਔਰ ਹੁਣ ਮੈਂ ਮੰਗ ਕਰਦੀ ਹਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਤਾਂ ਕਿ ਉਹ ਇਹ ਦੁਬਾਰਾ ਫੇਰ ਨਾ ਮਤਲਬ ਕਿ ਕੋਈ ਕੋਸ਼ਿਸ਼ ਕਰਨ ਵਾਰਦਾਤ ਕਰਨ।
ਹੁਣ ਕੀ ਮੰਗ ਕੀ ਕਰਦੇ ਤੁਸੀਂ? ਕੋਈ ਨਹੀਂ ਆਇਆ। ਹੂੰ ਕਿ ਕੰਧ ਟੱਪ ਕੇ ਘਰ ਆਏ ਸੀ?
ਕੰਧ ਟੱਪ ਕੇ ਆਏ ਤੇ ਬੂਹਾ ਖੋਲ ਕੇ ਘਰੋਂ ਬਾਹਰ ਗਏ।
ਤੇ ਬੂਹਾ ਤੋੜਨ ਦੀ ਕਿੰਨੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ?
ਜਾਲੀ ਵਾਲਾ ਬੂਹਾ ਤੋੜਨ ਦੀ ਤੋੜਤਾ ਸੀ ਤੇ ਦੂਸਰਾ ਬੂਹਾ ਤੋੜਨ ਦੀ ਕੋਸ਼ਿਸ਼।
ਹੂੰ।